ਹਰੀ ਦਾ ਬੋਲ ਸੱਚੇ ਦਰਬਾਰ ਕੀ ਜੈ। ਬਾਬਾ ਬਾਲਕ ਨਾਥ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਗੱਡੀਆਂ ਸਮੈਲੇ ਸਿੱਧ ਵਾਲੀ ਸਰਕਾਰ ਦੇ ਦਰਬਾਰ ਤੇ ਚੱਲੀਆਂ। ਗੱਡੀਆਂ ਤਿਆਰ ਬਰ ਤਿਆਰ, ਲੱਡੂ ਬਾਬਾ ਜੀ ਤੇ ਨਾਲ ਸੰਗਤਾਂ ਸਮੈਲੇ ਦਰਸ਼ਨ ਦਿਦਾਰੇ ਕਰਨ ਵਾਸਤੇ ਚੱਲੀਆਂ। ਹਜੇ ਗੱਡੀਆਂ ਚੱਲੀਆਂ ਇਹ। ਲੋ ਜੀ, ਚਾਲੇ ਪਾ ਰਹੇ ਆ ਸਮੈਲਾ ਸਰਕਾਰ ਦਰਸ਼ਨ ਦਿਦਾਰੇ ਕਰਨ ਵਾਸਤੇ।
ਤੁਸੀਂ ਨਾਲ ਸੀਗੇ ਵੀ ਸਭ।
ਬੋਲ ਸੱਚੇ ਦਰਬਾਰ ਕੀ ਜੈ। ਅ, ਸਿੱਧ ਬਾਬਾ ਬਾਲਕ ਨਾਥ ਪੌਣਾ ਹਾਰੀ ਦੇ ਦਰਸ਼ਨ ਦਿਦਾਰੇ ਕਰਨ ਉਪਰੰਤ ਹੁਣ ਚਾਲੇ ਪਾਏ ਆ ਸੰਗਤਾਂ ਨੇ ਸਮੈਲਾ ਸਰਕਾਰ ਸਿੱਧ ਵਲੀ, ਜਿੱਥੇ ਕਿ ਹੁਣ ਦਰਸ਼ਨ ਦਿਦਾਰੇ ਕਰਨ ਵਾਸਤੇ ਸੰਗਤਾਂ ਜਾ ਰਹੀਆਂ।
ਇਹ ਟੈਨਸ਼ਨ ਨਾ ਲੈਣਾ ਬਸ।
ਜੀ ਸਰਕਾਰ ਸਮੈਲੇ ਵਾਲੀ ਸਰਕਾਰ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਸੰਗਤਾਂ ਜਿਹੜੀਆਂ ਚਾਲੇ ਪਾ ਚੁੱਕੀਆਂ। ਤੇ ਦੇਖ ਸਕਦੇ ਹਾਂ ਸ਼ਾਹ ਤਲਾਈ ਦਰਸ਼ਨ ਦਿਦਾਰੇ ਕਰਨ ਵਾਸਤੇ ਸੰਗਤਾਂ ਹਰ ਰੋਜ਼ ਭਾਰੀ ਇਕੱਠ ਰਹਿੰਦਾ।
ਆਹੋ।
ਜੈਕਾਰਾ ਪੌਣਾ ਹਰੀ ਦਾ ਬੋਲ ਸੱਚੇ ਦਰਬਾਰ ਕੀ ਜੈ। ਸਿੱਧ ਬਾਬਾ ਬਾਲਕ ਨਾਥ ਜੀ ਪੌਣਾ ਹਰੀ ਦੇ ਦਰਬਾਰ ਤੇ ਤੋਂ ਅੱਗੇ ਜਿਹੜਾ ਸਮੈਲੇ ਦਾ ਰੋਡ ਜਾ ਰਿਹਾ।
ਲੋ ਜੀ, ਕਰਤਾ।
ਸਰਕਾਰ ਚੱਲੀ ਆ ਸਮੈਲੇ ਤੇ, ਹੁਣ ਆਏ ਆ ਟੋਲ, ਜਿੱਥੇ ਬਾਬਾ ਦੀ ਗੁਫਾ ਦੇ ਜਾਣ ਨੂੰ ਦਰਸ਼ਨ ਕਰੋ।
ਕਰਤਾ। ਇਧਰੋਂ ਹੋ ਗਿਆ ਆ।
ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜੋ ਸੰਗਤਾਂ ਪਹਿਲੇ ਗੇਟ ਰਾਹੀਂ ਜਾਂਦੇ ਨੇ। ਸੋ ਦਰਸ਼ਨ ਕਰੋ ਬਾਬਾ ਦੀ ਗੁਫਾ ਦੇ ਜਾਣ ਦੇ ਪੌੜੀਆਂ ਵਾਲੇ ਰਸਤੇ ਦੀ। ਜਾ ਰਹੇ ਹਾਂ ਸਮੈਲੇ ਸਿੱਧ ਵਾਲੀ ਸਰਕਾਰ, ਥੜਿਆਂ ਵਾਲੀ ਸਰਕਾਰ। ਸਮੈਲੇ ਵਾਲੀ ਸਰਕਾਰ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਾ ਰਹੇ ਹਾਂ। ਪਹਾੜੀਆਂ ਚੀਲਾਂ, ਬਾਬੇ ਦੀਆਂ ਚੀਲਾਂ, ਸੰਗਤਾਂ ਸਿੱਧ ਵਾਲੀ ਸਰਕਾਰ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ। ਲੈ, ਇੱਧਰ ਬਣਾ।
ਪਾਣੀ ਪੂਣੀ ਖੋਲੋ ਲੋਕ ਲਾਇਆ ਹੋਇਆ ਆਹ ਤਾਂ ਖੋਲਣਾ ਜੀ, ਇਹ ਖਰਾਬ ਗਿਆ।
ਸਮੈਲਾ ਸਰਕਾਰ ਜਾ ਰਹੇ ਹਾਂ ਦਰਬਾਰ ਬਾਬਾ ਸਿੱਧ ਵਲੀ ਥੜੇ ਵਾਲੀ ਸਰਕਾਰ ਦਰਸ਼ਨ ਦਿਦਾਰੇ ਕਰਨ ਵਾਸਤੇ ਸੰਗਤਾਂ ਜਾ ਰਹੀਆਂ। ਸਕਦੇ ਹਾਂ ਪਹਾੜੀ ਇਲਾਕਾ, ਉਤਰਾਈਆਂ ਤੇ ਚੜਾਈਆਂ। ਲਓ ਜੀ, ਸਿੱਧ ਵਲੀ ਸਰਕਾਰ ਦਰਬਾਰ ਪਹੁੰਚ ਚੁੱਕੇ ਹਾਂ।
ਯਾਰ
ਕੁਛ ਨਹੀਂ ਹਾਲ।
ਚਾਰ ਸਾਨੂੰ ਤਿੰਨ।
ਸਿੱਧ ਵਲੀ ਸਰਕਾਰ ਦਰਬਾਰ ਆ ਚੱਲਾ ਆ ਸਮੈਲਾ। ਸਮੈਲੇ ਵਾਲੀ ਸਰਕਾਰ ਦਰਬਾਰ ਪਹੁੰਚ ਚੁੱਕੇ ਆ ਜੀ। ਗੱਡੀਆਂ ਦੇਖ ਸਕਦੇ ਤੁਸੀਂ ਸਮੈਲੇ ਦੀਆਂ ਤਸਵੀਰਾਂ। ਸਮੈਲਾ ਸਰਕਾਰ ਦਰਸ਼ਨ ਦਿਦਾਰੇ ਕਰਨ ਵਾਸਤੇ ਸਿੱਧ ਵਲੀ ਸਰਕਾਰ, ਸਮੈਲੇ ਵਾਲੀ ਸਰਕਾਰ। ਇਹ ਹੈ ਸੱਚੀ ਸਰਕਾਰ ਸਿੱਧ ਬਾਬਾ ਸਿੱਧ ਚਾਨੋ ਵਲੀ ਦਰਬਾਰ ਸਮੈਲਾ, ਸਮੈਲੇ ਵਾਲੀ ਸਰਕਾਰ।
ਸਮੈਲੇ ਸਰਕਾਰ ਸਿੱਧ ਬਲੀ ਦਰਬਾਰ, ਸਮੈਲੇ ਵਾਲੀ ਸਰਕਾਰ ਦੇ ਦਰਸ਼ਨ ਦਿਦਾਰੇ। ਸੱਚੀਆਂ ਸਰਕਾਰਾਂ,
ਇੱਥੇ ਤੇਰੇ ਕੋਲ ਪਰਸ 'ਚ ਹੁਣ ਪੈਸੇ ਪੰਜਾਹ ਪੰਜਾਹ ਵਾਲੇ, ਪੰਜਾਹ ਪੰਜਾਹ ਵਾਲੇ।
ਸਿੱਧ ਬਲੀ ਦਰਬਾਰ, ਸ- ਸਮੈਲੇ ਵਾਲੀ ਸਰਕਾਰ। ਫੋਟੋਗ੍ਰਾਫੀ।
ਲੰਗਰ ਦਾਲ ਲਿਖਿਆ ਹੋਇਆ।
ਲੈ ਆਪਣਾ ਬਾਬਾ ਜੀ। ਲੈ ਕੇ ਨਹੀਂ ਆਉਂਦਾ ਮੁੰਡਾ। ਜੈਕਾਰਾ ਪੌਣਾ ਹਾਰੀ ਦਾ, ਬੋਲ ਸਾਚੇ
ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ, ਗੁਫਾ ਤੇ ਦਰਸ਼ਨ ਕੀਤੇ, ਨਾਲ ਨਾਲ ਅ, ਸਮੈਲਾ ਜੀ ਬਾਬਾ ਸਿੱਧ ਬਲੀ ਦਰਬਾਰ ਤੋਂ ਹੁੰਦੇ ਹੋਏ ਹੁਣ ਸ਼ਿਵਬਾੜੀ ਦਰਸ਼ਨ ਕਰਨ ਵਾਸਤੇ ਸੰਗਤਾਂ ਚਾਲੇ ਪਾਈਆਂ। ਸ਼ਾਹ ਤਲਾਈ ਤੋਂ ਹੁਣ ਸ਼ਿਵਬਾੜੀ ਨੂੰ ਸੰਗਤਾਂ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਬੈਠ ਕੇ ਦਰਸ਼ਨ ਦੀਦਾਰੇ ਕਰਨ ਵਾਸਤੇ ਜਾ ਰਹੇ ਆ।
ਹੋਰ ਕੱਲ ਮੀਂਹ ਪਿਆ ਸੀਗਾ।
ਲੋ ਜੀ, ਕੱਲ ਵਰਖਾ ਬਹੁਤ ਸੀਗੀ, ਗਰਮੀ ਅੱਜ ਜ਼ਿਆਦਾ ਆ। ਉਨੀ ਠੰਡ ਕੱਲ ਸੀਗੀ ਤੇ ਉਸ ਤੋਂ ਜ਼ਿਆਦਾ ਗਰਮੀ ਆ। ਲਓ ਜੀ, ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤਾਂ ਜਾ ਰਹੀਆਂ।
ਤੇਰੇ ਪਿਆਰ ਤੋਂ ਸਦਕੇ ਮੈਂ ਜੋਗੀਆ ਵੇ ਜਾਵਾਂ ਤੇਰੇ ਪਿਆਰ ਤੋਂ, ਮਿਲੀ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ, ਸਦਕੇ ਮੈਂ ਜੋਗੀਆ ਵੇ ਜਾਵਾਂ ਤੇਰੇ ਪਿਆਰ ਤੋਂ। ਜਿਹੜਾ ਤੇਰੇ ਵਾਂਗੂ ਮਹਿਕੇ ਪੌਣਾ ਹਾਰੀ ਆਵੇ, ਐਸਾ ਤਾਂ ਗੁਲਾਬ ਕੋਈ ਨਾ। ਕਿਨਾ ਅੱਖਰਾਂ ਨਾਲ ਤੇਰਾ ਕਰਾਂ ਸ਼ੁਕਰਾਨਾ ਮੈਂ ਆਪਣਾ। ਸੁਣਦਾ ਸ਼ਾਹ ਤਲਾਈਆਂ ਗੁਫਾ ਦੇ ਵਿੱਚ ਵੱਜੇ ਚਿਮਟਾ, ਸੁਣਦਾ ਸ਼ਾਹ ਤਲਾਈਆਂ ਗੁਫਾ ਦੇ ਵਿੱਚ ਵੱਜੇ ਚਿਮਟਾ, ਗੁਫਾ ਦੇ ਵਿੱਚ ਵੱਜੇ ਚਿਮਟਾ, ਸੁਣਦਾ ਸ਼ਾਹ ਤਲਾਈਆਂ ਗੁਫਾ ਦੇ ਵਿੱਚ ਵੱਜੇ ਚਿਮਟਾ। ਨੀ ਕਰਦੇ ਚੇਂਜ ਤਾਂ ਨਹੀਂ ਹੋਏ ਰੰਗ ਦੁਨੀਆ ਦੇ ਦੇਖ, ਪਰ ਰਹੇ ਵੀ ਨਹੀਂ ਹੁਣ
ਸ਼ਿਵਬਾੜੀ ਸਰਕਾਰ ਮੁੜਦੇ ਪਏ
ਬਾਬਾ ਜੀ ਦੇ ਹੱਥ ਹੁੰਦੇ ਆ, ਉਹ ਚੜ੍ਹਿਆ
ਸ਼ਾਹ ਤਲਾਈ ਤੋਂ ਸ਼ਿਵਬਾੜੀ ਦਰਸ਼ਨ ਦੀਦਾਰੇ ਕਰਨ ਵਾਸਤੇ ਸਿੱਖ ਦੇ ਸੰਗਤਾਂ।
ਚੱਕਦੇ ਸੀ ਫਾਇਦਾ ਜਿਹੜੇ ਦੂਰ ਕਰਤੇ, ਬਾਬਾ ਜੀ ਨੇ ਆਪਣੇ ਕਲੋਜ਼ ਰੱਖਿਆ। ਚੱਕਦੇ ਸੀ ਫਾਇਦਾ ਜਿਹੜੇ ਦੂਰ ਬਾਬਾ ਜੀ ਨੇ ਆਪਣੇ ਕਲੋਜ਼ ਰੱਖਿਆ। ਦੇਖਣਾ ਨੀ ਹੁਣ ਪਿੱਛੇ ਮੁੜ ਕੇ ਕਦੇ ਵੀ, ਜਿਹੜੇ ਟੁੱਟ ਗਏ ਤਾਂ ਸਾਡੇ ਨਾਲੋਂ ਟੁੱਟ ਗਏ। ਉਹ ਬੜਾ ਕੁਝ ਦਿੱਤਾ ਬਾਬੇ ਪੌਣਾ ਹਾਰੀ ਨੇ, ਚਲੋ ਲੁੱਟ ਗਏ ਜੀ ਜਿਹੜੇ ਸਾਨੂੰ ਲੁੱਟ ਗਏ। ਦੇਖਣਾ ਨੀ ਹੁਣ ਥੱਲੇ ਤਾਰਦੇ, ਐਸੀ ਬਾਬਾ ਰਹਿੰਦੇ ਨੇ ਕਮੈਂਟ ਮਾਰਦੇ। ਉਹ ਚੜੀ ਹੋਈ ਪਤੰਗ ਸਾਡੀ ਥੱਲੇ ਤਾਰਦੇ। ਔਰ ਬਾਬਾ ਤੇਰੇ ਹੱਥਾਂ ਵਿੱਚ ਆ, ਅਸੀਂ ਮੱਥੇ ਟੇਕੇ ਤੁੜ ਕੇ ਮਰਾਉਣ ਨੂੰ। ਉਹ ਲੱਭਦੇ ਨੀ ਲੱਭਦੇ ਨੀ ਜੋਗੀਆ, ਆ ਫਿਰਦੀ ਆ ਦੁਨੀਆ ਦਬਾਉਣ ਨੂੰ।
ਸ਼ਿਵਬਾੜੀ ਸਰਕਾਰ ਪਹੁੰਚ ਗਏ ਦਰਬਾਰ ਤੇ। ਸ਼ਿਵਬਾੜੀ,
ਤੇਰੇ ਹੁੰਦੇ ਦੱਬਦੇ ਨੀ ਜੋਗੀਆ, ਆ ਫਿਰਦੀ ਆ ਦੁਨੀਆ ਦਬਾਉਣ ਨੂੰ, ਆ ਫਿਰਦੀ ਆ ਦੁਨੀਆ ਦਬਾਉਣ ਨੂੰ।
ਲਓ ਜੀ, ਓਮ ਨਮः ਸ਼ਿਵਾਏ, ਸ਼ਿਵ ਭੋਲੇ ਭੰਡਾਰੀ। ਠੰਡਾ ਹੈ ਅੱਗੇ ਲੱਗਦਾ। ਹਿਮਾਚਲ ਦੀਆਂ ਵਾਦੀਆਂ ਜਾ ਰਹੇ ਹਾਂ ਸ਼ਿਵਬਾੜੀ। ਰਸਤੇ ਦੇ ਉੱਧਰ ਕਿਲਾ ਦੇਖ ਸਕਦੇ, ਪਰਲੀ ਸਾਈਡ ਡੈਮ ਤੇ ਸੰਗਤਾਂ ਦਰਸ਼ਨ ਦਿਦਾਰੇ ਕਰਨ ਵਾਸਤੇ।
ਇਹ ਕਹਿੰਦੇ ਪਿਛਲੇ ਸਾਲ ਆਏ ਆ ਪਰ।
ਹਾਂਜੀ, ਪੈਦਲ ਦਰਸ਼ਨ ਦਿਦਾਰੇ, ਪੌੜੀਆਂ ਨਹੀਂ। ਇੱਧਰ ਇੱਕ ਮੇਨ ਰਸਤੇ ਦਾ ਨਹੀਂ ਜਿਹੜਾ ਪੈ- ਘਰਾਂ ਨੂੰ ਜਾਂਦਾ, ਉਧਰ ਦੀ ਸੜਕ ਜਾ ਰਹੀ ਆ, ਜਿੱਥੋਂ ਦੀ ਦਰਸ਼ਨ ਦਿਦਾਰੇ ਕਰਨ ਵਾਸਤੇ ਸ਼ਿਵਬਾੜੀ ਦੇ ਸੰਗਤਾਂ ਜਾ ਰਹੀਆਂ। ਜੈਕਾਰਾ ਸ਼ਿਵ ਭੋਲੇ ਭੰਡਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਲਓ ਜੀ, ਪਹੁੰਚ ਗਏ ਸ਼ਿਵਬਾੜੀ। ਅਹ ਸ਼ਿਵਬਾੜੀ ਸਰਕਾਰ ਦਰਬਾਰ ਪਹੁੰਚ ਗਏ। ਲਓ ਜੀ, ਸਰੋਵਰ ਤੇ ਇਸ਼ਨਾਨ ਔਰ ਜਲ ਛਕਿਆ ਜਾਂਦਾ। ਦੇਖ ਸਕਦੇ ਹੋ ਤੁਸੀਂ, ਸ਼ੀਤਲ ਜਲ, ਸ਼ੀਤਲ ਜਲ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ। ਸ਼ਿਵ ਭੋਲੇ ਭੰਡਾਰੀ, ਸ਼ਿਵ ਭੋਲੇ ਭੰਡਾਰੀ ਨੇ।
कण कण में शंकर है, कंकर कंकर बोल रहा है। कण कण में शंकर है, कंकर कंकर बोल रहा है। एक तुला है जिसमें शंकर सबको तोल रहा है।
दुख दर्द मिटेंगे, संताप कटेंगे, ये पाप हटेंगे। कुछ तेरे अलावा तुझको पूजे, तुझे देख कर ही शंकर मेरा मनवा डोल रहा है। एक तुला है जिसमें शंकर सबको तोल रहा है।
है निष्कंटक, तू हर ले संकट। सृष्टि का सिरजनहार है तू, इस धरती का आधार है तू, इस पार है तू, उस पार है तू, हे शिव जी अपरंपार है तू। तुझे देख के है शंकर मेरा मनवा डोल रहा है। एक तुले।